ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦੱਸਦੇ ਕਿ ਗੁਰੂਦੇਵ ਦੀ ਮੂਰਤ ਕੈਸੀ ਹੁੰਦੀ ਹੈ, ਗੁਰੂਦੇਵ ਕੈਸੇ ਹੁੰਦੇ ਨੇ। ਸਤਿਗੁਰੂ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗਣ ਆਰੇ। ਕਹਿੰਦੇ ਮਾਲਕ ਗੁਣਾਂ ਦੇ ਖਜ਼ਾਨੇ ਹੁੰਦੇ ਨੇ ਸਤਿਗੁਰੂ, ਤੇ ਅੱਗੋਂ ਦੀ ਫਿਰ ਉਹ ਵੰਡਦੇ ਨੇ। ਗੁਣ ਕਰ ਬਖਸ਼ੈ ਅਵਗਣ ਆਰੇ। ਜਿਹੜੇ ਅਵਗਣ ਆਰੇ ਨੇ, ਜਿਨ੍ਹਾਂ ਪਾਸ ਕੋਈ ਗੁਣ ਨਹੀਂ ਹੈ, ਉਹਨਾਂ ਨੂੰ ਬਖਸ਼ ਲੈਂਦੇ ਨੇ, ਉਹਨਾਂ ਦੇ ਗੁਨਾਹਾਂ ਨੂੰ ਮਾਫ ਕਰ ਦਿੰਦੇ ਨੇ ਤੇ ਉਹਨਾਂ ਨੂੰ ਗੁਣ ਬਖਸ਼ ਦਿੰਦੇ ਨੇ। ਜਦੋਂ ਉਹਨਾਂ ਨੂੰ ਗੁਣ ਬਖਸ਼ ਦੇਣਗੇ, ਉਹਨਾਂ ਦੇ ਅਵਗੁਣਾਂ ਨੂੰ ਆਪਣੇ ਪਾਸ ਰੱਖ ਲੈਣਗੇ, ਤੇ ਫਿਰ ਅੱਗੋਂ ਦੀ ਉਹਨਾਂ ਪਾਸੋਂ ਵੀ ਸਭ ਭਲਾ ਭਲਾ ਹੋਏਗਾ, ਉਹਨਾਂ ਦਾ ਵੀ ਜਿਹੜਾ ਆਣਾ ਹੈ ਉਹ ਸਫਲ ਹੋ ਜਾਏਗਾ। ਸਤਿਗੁਰੂ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੈ ਅਵਗਣ ਆਰੇ। ਜਿਵੇਂ ਅਸੀਂ ਰੋਜ਼ ਸਵੇਰੇ ਜਪਜੀ ਸਾਹਿਬ ਵਿੱਚ ਕਰਦੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਜਿਹੜੇ ਨਿਰਗੁਣ ਨੇ ਮਾਲਕ ਉਹਨਾਂ ਨੂੰ ਗੁਣ ਬਖਸ਼ਦੇ ਨੇ, ਜਿਨ੍ਹਾਂ ਪਾਸ ਗੁਣ ਹੈਗੇ ਨੇ ਉਹਨਾਂ ਨੂੰ ਹੋਰ ਜ਼ਿਆਦਾ ਗੁਣ ਬਖਸ਼ਦੇ ਨੇ, ਉਹਨਾਂ ਨੂੰ ਹੋਰ ਫਲ ਨਾਲ ਜਿਹੜਾ ਹੈ ਉਹ ਲੱਦ ਦਿੰਦੇ ਨੇ। ਸਤਿਗੁਰ ਪੂਰਾ ਵੈਦ ਹੈ, ਪੰਜੇ ਰੋਗ ਅਸਾਧ ਨਿਵਾਰੇ। ਕਹਿੰਦੇ ਪੂਰੇ ਵੈਦ ਨੇ ਮਹਾਰਾਜ, ਮੇਰਾ ਵੈਦ ਗੁਰੂ ਗੋਬਿੰਦਾ। ਜਿਹੜੇ ਪੰਜੇ ਰੋਗ ਨੇ ਨਾ, ਅਸਾਧ ਰੋਗ, ਜਿਹੜੇ ਕਿਸੇ ਦੇ ਕੋਲੋਂ ਜਿਹਦਾ ਨਿਵਾਰਣ ਨਹੀਂ, ਐਸੀ ਕੋਈ ਦਵਾਈ ਨਹੀਂ ਬਣੀ ਕਿ ਕਾਮ ਦੇ ਰੋਗ ਨੂੰ ਹਰ ਲੇ ਜਾਂ ਗੁੱਸਾ ਘਟਾਏ। ਮਹਾਰਾਜ ਕਹਿੰਦੇ ਕਿ ਇਹ ਜਿਹੜੇ ਪੰਜੇ ਰੋਗ ਨੇ, ਇਹਦਾ ਇਲਾਜ ਪੂਰੇ ਵੈਦ ਸਤਿਗੁਰੂ ਦੇਵ ਪਾਸ ਹੈ। ਪੰਜੇ ਰੋਗ ਅਸਾਧ ਨਿਵਾਰੇ। ਸੁਖ ਸਾਗਰ ਗੁਰਦੇਵ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਕਹਿੰਦੇ ਗੁਰੂ ਸਾਹਿਬ ਜਿਹੜੇ ਨੇ ਉਹ ਸੁੱਖਾਂ ਦੇ ਸਾਗਰ ਨੇ ਤੇ ਸੁੱਖ ਬਖਸ਼ਦੇ ਨੇ। ਸਾਗਰ ਪਾਸ ਜੋ ਚੀਜ਼ ਹੋਏਗੀ ਉਹੀ ਤੇ ਬਖਸ਼ੇਗਾ ਨਾ, ਉਹਨਾਂ ਪਾਸ ਹੈ ਹੀ ਸੁੱਖ ਸੁੱਖ।
ਦੁੱਖ ਤਿਸੈ ਪਹਿ ਆਖੀਐ ਜਿਸ ਕੇ ਪਾਸ ਸੂਖ। ਆਪਣਾ ਦੁੱਖ ਜਾ ਕੇ ਉਹਨੂੰ ਦੱਸੋ ਜਿਹਦੇ ਕੋਲ ਤੁਹਾਨੂੰ ਦੇਣ ਲਈ ਸੁੱਖ ਹੋਵੇ। ਡਾਕਟਰ ਨੂੰ ਜਾ ਕੇ ਦੱਸਦੇ ਹਾਂ ਮੇਰੇ ਕੋਲ ਮੈਨੂੰ ਇਹ ਬਿਮਾਰੀ ਹੈ, ਕਿਉਂਕਿ ਜਾਣਦੇ ਹਾਂ ਡਾਕਟਰ ਦੇ ਕੋਲ ਦਵਾਈ ਹੈ, ਮੇਰੇ ਜਿਹੜਾ ਰੋਗ ਹੈ ਉਹਦਾ ਇਲਾਜ ਹੈ ਡਾਕਟਰ ਪਾਸ। ਜੇ ਉਹਦਾ ਇਲਾਜ ਹੋਏ ਹੀ ਨਾ ਡਾਕਟਰ ਕੋਲ, ਫਿਰ ਬਿਮਾਰੀ ਦੱਸਣ ਦਾ ਕੀ ਫਾਇਦਾ? ਅਸੀਂ ਜਿਹਨੂੰ ਆਪਣਾ ਦੁੱਖ ਸੁਣਾਉਂਦੇ ਹਾਂ ਆਪਣੇ ਸੰਗੀਆਂ ਨੂੰ, ਉਹਨਾਂ ਪਾਸ ਤੇ ਸੁੱਖ ਹੈ ਹੀ ਨਹੀਂ, ਉਹ ਤੇ ਆਪ ਸੁੱਖ ਭਾਲ ਰਹੇ ਨੇ। ਤੇ ਜਾ ਕੇ ਆਪਣਾ ਦੁੱਖੜਾ ਉਹਨੂੰ ਦੱਸੋ ਜਿਹਦੇ ਕੋਲ ਅੱਗੋਂ ਸੁੱਖ ਹੋਏ ਦੇਣ ਲਈ। ਸੁਖ ਸਾਗਰ ਗੁਰਦੇਵ ਹੈ, ਸੁਖ ਦੇ ਮੇਲ ਲਏ ਦੁਖਿਆਰੇ। ਜਿੰਨੇ ਦੁਖਿਆਰੇ ਆਉਂਦੇ ਨੇ ਮਹਾਰਾਜ ਮਿਲਾ ਲੈਂਦੇ ਨੇ ਆਪਣੇ ਨਾਲ, ਉਹਨਾਂ ਨੂੰ ਸੁੱਖਾਂ ਦੇ ਖਜ਼ਾਨੇ ਬਖਸ਼ ਦਿੰਦੇ ਨੇ। ਗੁਰ ਪੂਰਾ ਨਿਰਵੈਰ ਹੈ। ਮਹਾਰਾਜ ਨਿਰਵੈਰ ਨੇ, ਕਿਸੇ ਨਾਲ ਵੈਰ ਨਹੀਂ ਕਰਦੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਜਦੋਂ ਇਹ ਪੰਕਤੀ ਆਉਂਦੀ ਹੈ ਨਾ, ਕਿੰਨੀ ਮਨ ਨੂੰ ਖੁਸ਼ੀ ਆਉਂਦੀ ਹੈ ਕਿ ਨਿੰਦਕ ਦੋਖੀ ਬੇਮੁਖ ਤਾਰੇ। ਐਸੇ ਨਿਰਵੈਰ ਗੁਰੂ ਸਾਹਿਬ ਨੇ ਕਿ ਜੋ ਨਿੰਦਾ ਕਰਦੇ ਨੇ ਨਿੰਦਕਾਂ ਨੂੰ ਵੀ, ਜੋ ਦੋਖ ਕਮਾਉਂਦੇ ਨੇ, ਜਿਨ੍ਹਾਂ ਨੂੰ ਦੋਸ਼ ਲੱਗੇ ਨੇ, ਉਹ ਦੋਖੀ ਵੀ, ਨਿੰਦਕ ਦੋਖੀ ਬੇਮੁਖ, ਜਿਹੜੇ ਮਹਾਰਾਜ ਵੱਲ ਜਿਨ੍ਹਾਂ ਨੇ ਮੁਖ ਨਹੀਂ ਕਦੀ ਕੀਤਾ, ਉਹ ਵੀ ਆਏ ਤੇ ਉਹ ਵੀ ਤਰ ਗਏ। ਐ ਨਹੀਂ ਮਹਾਰਾਜ ਨੇ ਕਿਹਾ ਕਿ ਤੁਸੀਂ ਇੰਨੇ ਸਮੇਂ ਤੋਂ ਤਾਂ ਮੇਰੇ ਵੱਲ ਮੁਖ ਕੀਤਾ ਹੀ ਨਹੀਂ ਸੀ। ਨਿੰਦਕ ਦੋਖੀ ਬੇਮੁਖ ਤਾਰੇ। ਐਸੇ ਧੰਨ ਗੁਰੂ ਅਰਜਨ ਦੇਵ ਮਹਾਰਾਜ, ਦਸਾਂ ਪਾਤਸ਼ਾਹੀਆਂ ਦੀ ਜੋਤ ਸ਼ਬਦ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ 'ਚ ਬੈਠੇ ਹਾਂ, ਜਿਨ੍ਹਾਂ ਦੀ ਸ਼ਰਨ ਵਿੱਚ ਆਏ ਹਾਂ। ਮਹਾਰਾਜ ਜਿਹੜੇ ਨੇ ਸਾਡੇ ਕਲਿਆਣ ਲਈ ਸਾਨੂੰ ਇਹ ਬਾਣੀ ਨਾਮ ਦੇ ਜਹਾਜ਼ ਤੇ ਚੜਾਇਆ ਮਹਾਰਾਜ ਨੇ ਕਿ ਅਸਲੀ ਸੁੱਖ ਕਿੱਥੇ ਹੈ ਉਹਨੂੰ ਭਾਲ ਲਓ, ਤੇ ਉਹ ਜਗ੍ਹਾ ਵੀ ਭਾਲੋ ਕਿ ਸੁੱਖ ਮਿਲਦਾ ਕਿੱਥੇ ਹੈ। ਆਪਣੇ ਮਨ ਨੂੰ ਟਟੋਲੋ ਕਿ ਤੁਹਾਨੂੰ ਸੁੱਖ ਚਾਹੀਦਾ ਕਿਹੜਾ ਹੈ। ਮਹਾਰਾਜ ਕਿਰਪਾ ਕਰਕੇ ਜੋ ਸਾਡੀ ਅੱਜ ਦੀ 6ਵੀਂ ਪੌੜੀ ਹੈ, 7ਵੀਂ ਪਹਿਲੀ ਅਸ਼ਟਪਦੀ ਦੀ ਜਿਹੜੀ ਸੱਤਵਾਂ ਪਦਾ ਹੈ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਮਹਾਰਾਜ ਕਹਿੰਦੇ ਜੋ ਸਿਮਰਨ ਕਰਦੇ ਨੇ ਉਹਨਾਂ ਦੇ ਸਾਰੇ ਕਾਰਜ ਪੂਰੇ ਹੋ ਜਾਂਦੇ ਨੇ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਜਦੋਂ ਵੀ ਕੋਈ ਕੰਮ ਕਰਨਾ ਹੁੰਦਾ, ਜਦੋਂ ਕੋਈ ਕੰਮ ਨਹੀਂ ਬਣਦਾ ਤੇ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਜੋ ਸਿਮਰਦੇ ਨੇ, ਜਿਨ੍ਹਾਂ ਪਰ ਸਿਮਰਨ ਦੀ ਬਰਕਤ ਹੈ, ਉਹਨਾਂ ਦੇ ਸਾਰੇ ਕਾਰਜ ਪੂਰੇ ਹੁੰਦੇ ਨੇ। ਇੱਥੇ ਵੀ ਦੁਨਿਆਵੀ ਕਾਰਜ ਵੀ ਤੇ ਜਿਹੜੇ ਪਰਮਾਰਥ ਦੇ ਕਾਰਜ ਨੇ, ਜੋ ਮਨੁੱਖਾ ਦੇਹੀ ਦੀ ਕਲਿਆਣ ਹੈ, ਜਿਸ ਕਾਰਜ ਲਈ ਆਏ ਨੇ, ਉਹ ਵੀ ਕਾਰਜ ਸਫਲ ਹੁੰਦਾ ਹੈ। ਇੱਥੇ ਦੁਨੀਆ ਵਿੱਚ ਵੀ ਉਹਨਾਂ ਦਾ ਕੋਈ ਕਾਰਜ ਐਸਾ ਨਹੀਂ ਹੁੰਦਾ ਜਿਹੜਾ ਅਧੂਰਾ ਰਹਿ ਜੇ। ਮਾਲਕ ਆਪ ਹੀ ਉਹਨਾਂ ਦੇ ਸਾਰੇ ਕੰਮ ਕਰਦੇ ਨੇ।
ਪ੍ਰਭ ਕੈ ਸਿਮਰਨ ਕਾਰਜ ਪੂਰੇ। ਕਹਿੰਦੇ ਜਿਵੇਂ ਭਗਤਾਂ ਦਾ ਕਿੰਨਾ ਹੀ ਜ਼ਿਕਰ ਆਉਂਦਾ ਨਾ ਕਿ ਨਾਮਦੇਵ ਜੀ ਹੈ, ਉਹਨਾਂ ਦੇ ਜਿਹੜੀ ਹੈ ਝੋਪੜੀ ਦੀ ਛੱਤ ਨਹੀਂ ਹੈ, ਟੁੱਟੀ ਹੈ। ਉਹਨਾਂ ਦੀ ਪਤਨੀ ਰੋਜ਼ ਕਹਿੰਦੀ ਹੈ, ਇੱਕ ਦਿਨ ਬੜੀ ਤੱਦੀ ਨਾਲ ਕਿਹਾ, ਗੁੱਸਾ ਕਰਕੇ ਗਿਆ, ਛੱਤ ਨਹੀਂ ਪਵਾਉਂਦੇ। ਉਹ ਭਜਨ ਕਰਨ ਚਲੇ ਗਏ। ਜਦੋਂ ਭਜਨ ਕਰਦੇ ਕਰਦੇ ਧਿਆਨ ਆਇਆ ਕਿ ਹੁਣ ਇਹ ਘਰ ਜਾਵਾਂਗਾ ਤੇ ਫਿਰ ਛੱਤ, ਤੇ ਆ ਕੇ ਪਰਮਾਤਮਾ ਨੇ ਆਪ ਮਿਸਤਰੀ ਬਣ ਕੇ ਉਹਨਾਂ ਦੇ ਘਰ ਦੀ ਜਿਹੜੀ ਛੱਤ ਬਣਾਤੀ। ਜਦੋਂ ਘਰ ਆਏ, ਪਤਨੀ ਬੜੀ ਖੁਸ਼, ਤੁਸੀਂ ਬੜੇ ਚੰਗੇ ਮਿਸਤਰੀ ਮਜ਼ਦੂਰ ਭੇਜੇ ਸੀ, ਕਿੰਨੀ ਜਲਦੀ ਕਿੰਨੀ ਸੋਹਣੀ ਛੱਤ ਤਿਆਰ ਕਰਕੇ ਇੰਨਾ ਸੋਹਣਾ ਜਿਹੜਾ ਹੈ ਘਰ ਬਣਾ ਕੇ ਚਲੇ ਗਏ ਨੇ। ਤੇ ਕਹਿੰਦੇ ਪਾਸ ਪੜੋਸਨ ਪੂਛ ਲੈ ਨਾਮਾ, ਨਾਮੇ ਨੂੰ ਪੜੋਸਨ ਵੀ ਜਿਹੜੀ ਹੈ ਨਾ ਉਹ ਵੀ ਪੁੱਛਦੇ ਨੇ ਵੀ ਇਹ ਕਿੱਥੋਂ ਆਏ ਸੀ ਮਿਸਤਰੀ, ਸਾਨੂੰ ਵੀ ਦੱਸੋ। ਕਾਰਜ ਕੋਈ ਨਹੀਂ ਰੁਕਦਾ, ਉਹਨਾਂ ਦਾ ਕੰਮ ਕੋਈ ਨਹੀਂ ਰੁਕਦਾ। ਗੁਰਮੁਖ ਪਿਆਰੇ ਇੱਕ ਜੁਗਤੀ ਵੀ ਦੱਸਿਆ ਕਰਦੇ ਸੀ, ਜੇ ਕਿਸੇ ਕੋਲੋਂ ਆਪਣਾ ਕੰਮ ਕਰਾਉਣਾ ਹੈ, ਹੁੰਦਾ ਨਾ ਅਸੀਂ ਕਿਸੇ ਕੋਲੋਂ ਆਪਣਾ ਕੋਈ ਕੰਮ ਕਰਾਉਣਾ ਹੈ ਤੇ ਬੇਮੋਹਤਾਜੀ ਅਸੀਂ ਉਹਦੀ ਚਾਕਰੀ ਨਹੀਂ ਕਰਦੇ, ਲੇਕਿਨ ਕੰਮ ਉਹਦੇ ਨਾਲ ਪਿਆ, ਅਸੀਂ ਉਹਦੇ ਕੋਲ ਗਏ ਹਾਂ ਤੇ ਓਟ ਕਿਹਦੀ ਰੱਖਣੀ ਹੈ? ਆਪਣੇ ਗੁਰੂ ਸਾਹਿਬ ਦੀ ਰੱਖਣੀ ਹੈ। ਜਾ ਕੇ ਬੇਨਤੀ ਵੀ ਜਾ ਕੇ ਨਾ ਉਹਨੂੰ ਕਰਨ ਤੋਂ ਪਹਿਲੇ ਨਾ, ਆਪਣੀ ਗੱਲ ਦੱਸਣ ਤੋਂ ਪਹਿਲੇ ਕਿ ਸਾਨੂੰ ਕੀ ਕੰਮ ਹੈ, ਉਹਦੇ ਜਿਹੜਾ ਅੰਦਰ ਹਿਰਦੇ ਵਿੱਚ ਬੈਠਾ ਹੋਇਆ ਸਾਡਾ ਹੀ ਮਾਲਕ ਹੈ। ਤੇ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਸਾਡੀ ਹੀ ਜਿਹੜੀ ਜੋਤ ਸਾਡੇ ਅੰਦਰ ਹੈ ਗੁਰੂ ਸਾਹਿਬ ਦੀ, ਉਹੀ ਉਸ ਦੇ ਅੰਦਰ ਹੈ। ਸਾਡੇ ਗੁਰੂ ਸਾਹਿਬ ਵੀ ਉਹਦੇ ਅੰਦਰ ਵਿਦਿਆਮਾਨ ਨੇ। ਆਪਣੇ ਹੀ ਮਾਲਕ ਨੂੰ ਮੱਥਾ ਟੇਕਣਾ ਹੈ ਕਿ ਤੇਰੇ ਹਿਰਦੇ ਵਿੱਚ ਬੈਠੇ ਹੋਏ ਜੋ ਮੇਰਾ ਮਾਲਕ ਵਿਰਾਜ ਰਿਹਾ ਹੈ, ਜੋ ਤੇਰੇ ਪਾਸੋਂ ਸਾਰੇ ਕੰਮ ਕਰਾਂਦਾ ਹੈ, ਮੈਂ ਉਸ ਨੂੰ ਨਮਸਕਾਰ ਕਰਦਾ। ਤੇ ਆਪਣੇ ਹੀ ਮਾਲਕ ਨੂੰ ਮਿੰਨਤ ਕਰਨੀ ਹੈ, ਮਹਾਰਾਜ ਤੁਸੀਂ ਇਹਦੇ ਅੰਦਰ ਬੈਠੇ ਵਰਤ ਰਹੇ ਹੋ, ਕਿਰਪਾ ਕਰੋ ਇਹ ਮੇਰਾ ਕੰਮ ਜਿਹੜਾ ਉਹ ਕਢਵਾ ਦਿਓ, ਮੇਰਾ ਕੰਮ ਕਰਾ ਦਿਓ। ਮਹਾਰਾਜ ਨੂੰ ਜਦੋਂ ਐਵੇਂ ਮਿੰਨਤ ਕਰੋਗੇ ਨਾ ਤੇ ਜਾਪ ਕਰੋਗੇ, ਕੰਮ ਉਹਨੂੰ ਗੱਲ ਦੱਸਦੇ ਹੋਏ ਆਪਣੀ ਅੰਦਰ ਚੱਲੇਗਾ ਤੁਹਾਡੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਕਹਿੰਦੇ ਗੁਰਮੁਖ ਪਿਆਰੇ ਕਹਿੰਦੇ ਤੁਹਾਡਾ ਕੰਮ ਅਟਕੇਗਾ ਨਹੀਂ, ਉਹ ਬੜੇ ਪ੍ਰੇਮ ਨਾਲ ਤੁਹਾਡੇ ਵੱਸ ਵਿੱਚ ਹੋ ਜਾਏਗਾ ਸਾਹਮਣੇ ਵਾਲਾ ਜੀ, ਔਰ ਤੁਹਾਡਾ ਕੰਮ ਕਰ ਦੇਗਾ। ਪ੍ਰਭ ਕੈ ਸਿਮਰਨ ਕਾਰਜ ਪੂਰੇ। ਮਹਾਰਾਜ ਕਹਿੰਦੇ ਸਿਮਰਨ ਕਰਨ ਨਾਲ ਸਾਰੇ ਜਿਹੜੇ ਕਾਰਜ ਨੇ ਉਹ ਪੂਰੇ ਹੁੰਦੇ ਨੇ। ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਜੇ ਕਾਰਜ ਹੀ ਸਾਰੇ ਪੂਰੇ ਹੋ ਜਾਣਗੇ ਫਿਰ ਝੋਰਾ ਹੀ ਕਾਹਦਾ? ਝੋਰਾ ਤੇ ਤਾਂ ਹੁੰਦਾ ਜਦੋਂ ਕੋਈ ਕਾਰਜ ਨਹੀਂ ਪੂਰਾ ਹੋ ਰਿਹਾ ਹੁੰਦਾ ਤੇ ਅਸੀਂ ਅੰਦਰੋਂ ਝੂਰਨ ਲੱਗ ਜਾਂਦੇ ਹਾਂ, ਅੰਦਰ ਸਾਡੇ ਤੜਪ ਕਲੇਸ਼ ਪੈਦਾ ਹੋ ਜਾਂਦਾ ਹੈ, ਝੋਰਾ ਲੱਗ ਜਾਂਦਾ ਹੈ, ਸਾਡੀ ਦੇਹ ਸੁੱਕਣ ਲੱਗ ਜਾਂਦੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਕੰਮ ਬਣ ਜਾਏ ਪਰ ਸਾਡਾ ਉਹ ਕੰਮ ਬਣਦਾ ਨਹੀਂ, ਜਾਂ ਸਾਨੂੰ ਕਿਸੇ ਕੰਮ ਦੀ ਫਿਕਰ ਹੋ ਆਉਂਦੀ ਹੈ, ਅਸੀਂ ਕਿਤੇ ਹੋਰ ਰੁੱਝੇ ਹੁੰਦੇ ਹਾਂ ਤੇ ਸਾਨੂੰ ਝੋਰਾ ਲੱਗ ਜਾਂਦਾ ਕਿ ਮੈਂ ਉੱਥੇ ਜਾ ਨਹੀਂ ਸਕ ਰਿਹਾ, ਮੇਰਾ ਕੰਮ ਬਣਦਾ ਨਹੀਂ ਪਿਆ, ਤੇ ਝੂਰਨ ਲੱਗ ਜਾਂਦੇ ਹਾਂ। ਮਹਾਰਾਜ ਕਹਿੰਦੇ ਸਿਮਰਨ ਵਿੱਚ ਕੈਸੀ ਬਰਕਤ ਹੈ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੇ। ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਕਬੀਰ ਜੀ ਦਾ ਪ੍ਰਤਾਪ ਸੁਣ ਕੇ ਨਾ ਸੈਣ ਨਾਈ ਵੀ ਜਿਹੜਾ ਉਹਨੇ ਵੀ ਸਿੱਖੀ ਧਾਰਨ ਕਰ ਲਈ।
ਪਰਮਾਤਮਾ ਦਾ ਸਿਮਰਨ ਕਰਨ ਲੱਗ ਗਿਆ। ਤੇ ਉਹ ਉਸ ਘਰ ਘਰ ਸੁਣਿਆ ਸੈਣ ਨਾਈ ਬੁੱਤਕਾਰਿਆ, ਉਹ ਘਰ ਘਰ ਸੁਣਿਆ ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਉਹਦੇ ਅੰਦਰ ਵੀ ਜਿਹੜੇ ਪਾਰ ਬ੍ਰਹਮ ਦਾ ਨਿਵਾਸ ਹੋ ਗਿਆ ਤੇ ਭਗਤਾਂ 'ਚ ਉਹਦੀ ਗਿਣਤੀ ਹੋਈ। ਤੇ ਕਰਦੇ ਕੀ ਸੀ ਸੈਣ ਨਾਈ? ਪ੍ਰੇਮ ਭਗਤ ਕਰੇ ਰਾਤੀ, ਰਾਤੀ ਕਰਦੇ ਸੀ ਪ੍ਰੇਮ ਭਗਤੀ। ਭਲਕੇ ਉੱਠ ਰਾਜ ਦੁਆਰੇ ਜਾਈ, ਸਵੇਰੇ ਸਵੇਰੇ ਉੱਠ ਕੇ ਰਾਜ ਦੁਆਰੇ ਜਾਣਾ ਤੇ ਰਾਜੇ ਦੀ ਜਿਹੜੀ ਹੈ ਮੁੱਠੀ ਚਾਪੀ ਮਾਲਸ਼ਾਂ ਕਰਨੀਆਂ ਤੇ ਉਹਦੇ ਨਵਾਣ ਵਿੱਚ ਉਹਦੀ ਮਦਦ ਕਰਨੀ। ਰਾਤੀ ਪ੍ਰੇਮਾ ਭਗਤੀ ਕਰਨੀ। ਸਵੇਰੇ ਸਵੇਰੇ ਇਸ਼ਨਾਨ ਦਾ ਸਮੇਂ ਹੁੰਦਾ ਹੈ, ਭਲਕੇ ਉੱਠ ਰਾਜ ਦੁਆਰੇ ਜਾਏ। ਇੱਕ ਦਿਨ ਕੀ ਹੋਇਆ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਬਾਈ, ਕੀਰਤਨ ਰੈਣ ਸਬਾਈ ਹੋਇਆ। ਛੱਡ ਨਾ ਸਕੇ ਸੰਤ ਜਨ, ਸੰਤ ਜਨਾਂ ਨੂੰ ਛੱਡ ਕੇ ਜਾਣ ਹੀ ਨਹੀਂ ਹੋਇਆ। ਰਾਜ ਦੁਆਰੇ ਨਾ ਸੇਵ ਕਮਾਈ, ਆਪਣੀ ਰਾਜ ਦੁਆਰੇ ਜਾ ਕੇ ਜਿਹੜੀ ਭਲਕੇ ਸੇਵਾ ਕਰਨੀ ਸੀ ਉਹ ਕਮਾਈ ਨਹੀਂ। ਅੰਦਰ ਝੋਰਾ ਤੇ ਹੋਏਗਾ ਨਾ ਕਿਸੇ ਕੋਨੇ ਤੇ, ਪਰ ਜਾ ਨਹੀਂ ਸਕ ਰਿਹਾ, ਰੈਣ ਸਬਾਈ ਚੰਨਾ ਖੁੱਭਿਆ ਹੈ। ਘਰ ਸੰਤ ਪਰੋਣੇ ਆਏ ਨੇ। ਤੇ ਫਿਰ ਕੀ ਹੋਇਆ, ਸੈਣ ਰੂਪ ਹਰ ਆਪ। ਮਹਾਰਾਜ ਕਹਿੰਦੇ ਕਿ ਸੈਣ ਰੂਪ ਹੋ ਕੇ ਭਾਈ ਗੁਰਦਾਸ ਜੀ ਕਹਿੰਦੇ ਹਰ ਆਪ ਉਹ ਰਾਜਾ ਦੇ ਘਰ ਚਲਾ ਗਿਆ, ਰਾਜ ਮਹਿਲ ਵਿੱਚ ਚਲਾ ਗਿਆ। ਆਇਆ ਰਾਣੇ ਨੂੰ ਰਿਝਾਈ। ਮਹਾਰਾਜ ਕਹਿੰਦੇ ਹਰੀ ਰੂਪ, ਹਰੀ ਜਿਹੜਾ ਪਰਮਾਤਮਾ ਹੈ ਉਹ ਸੈਣ ਦਾ ਰੂਪ ਧਾਰਨ ਕਰਕੇ ਰਾਣੇ ਨੂੰ, ਰਾਜੇ ਨੂੰ ਰਿਝਾਉਣ ਵਾਸਤੇ ਆਪ ਹੀ ਆ ਗਿਆ। ਪਰਮਾਤਮਾ ਕਿਹੜੇ ਕਿਹੜੇ ਤੁਹਾਡੇ ਕੰਮ ਕਰ ਸਕਦਾ ਹੈ? ਇਹ ਕਿਹੜਾ ਕੰਮ ਹੈ ਰਾਜੇ ਦੀ ਮਾਲਿਸ਼ ਕਰਨਾ, ਉਹਨੂੰ ਨਵਾਉਣਾ? ਕੈਸਾ ਕੰਮ ਹੈ ਜਿਹੜਾ ਸੈਣ ਨਾਈ ਦੇ ਬਦਲੇ ਪਰਮਾਤਮਾ ਨੇ ਕੀਤਾ ਹੈ? ਕਿਉਂ ਸੈਣ ਨਾਈ ਸਿਮਰਨ ਵਿੱਚ ਲੱਗੇ ਨੇ, ਯਾਦ ਵਿੱਚ ਬੈਠੇ ਨੇ ਮਾਲਕ ਦੀ ਅੰਮ੍ਰਿਤ ਵੇਲੇ। ਤੇ ਸੈਣ ਰੂਪ ਹਰ ਆਪ ਆਇਆ ਰਾਣੇ ਨੂੰ ਰਿਝਾਈ, ਆ ਕੇ ਰਾਣੇ ਨੂੰ ਰਿਝਾਣਾ ਕੀਤਾ। ਫਿਰ ਜਦੋਂ ਸੰਤ ਜਨਾਂ ਨੂੰ ਵਿਦਾ ਕਰ ਰਾਜ ਦੁਆਰੇ ਆਇਆ ਸ਼ਰਮਾਈ, ਸ਼ਰਮਾ ਕੇ ਜਦੋਂ ਆਏ ਨਾ ਰਾਜ ਦੁਆਰੇ ਸੰਤ ਜਨਾਂ ਨੂੰ ਵਿਦਾ ਕਰਕੇ ਸੈਣ ਨਾਈ ਜੀ, ਤੇ ਬਈ ਮੈਂ ਬੜੇ ਸ਼ਰਮਾ ਕੇ ਆਏ ਕਿ ਮੈਨੂੰ ਮਾਫੀ ਮੰਗਣੀ ਹੈ, ਮੈਂ ਆਪਣੀ ਸੇਵਾ ਨਹੀਂ ਕਮਾਈ। ਤੇ ਫਿਰ ਅੱਗੋਂ ਕੀ ਹੋਇਆ, ਦੂਰੋਂ ਹੀ ਦੇਖ ਕੇ ਸੱਦ ਲਿੱਤਾ ਰਾਜੇ ਨੇ ਤੇ ਕਿਹਾ ਕਿ ਅੱਜ ਤੇ ਤੂੰ ਮੈਨੂੰ ਵਸ ਕਰ ਲਿੱਤਾ ਹੈ, ਅੱਜ ਜਿਹੜਾ ਮੈਂ ਤੇਰੇ ਵਸ ਹੋ ਗਿਆ ਵਾਂ। ਜਿਹੜੀ ਆਪਣੇ ਗਲੇ ਦੀ ਮਾਲਾ ਸੀ ਉਹ ਖੋਲ ਕੇ ਸੈਣ ਨਾਈ ਦੇ ਗਲੇ 'ਚ ਪਵਾਤੀ। ਕਹਿੰਦੇ ਤੁਧ ਵਸ ਕੀਤਾ ਮੈਨੂੰ ਅੱਜ, ਆਪਣੇ ਇੰਨੀ ਮੇਰੀ ਸੇਵਾ ਕਮਾਈ ਹੈ। ਇਹ ਮਹਾਰਾਜ ਕਹਿੰਦੇ ਜਿਹੜਾ ਗੁਰੂ ਸਾਹਿਬ ਨੇ ਉਹ ਸਾਰੇ ਕੰਮ ਜਿਹੜੇ ਨੇ ਪੂਰੇ ਕਰਦੇ ਨੇ ਸਿਮਰਨ ਦੇ ਸਦਕੇ। ਪ੍ਰਭ ਕੈ ਸਿਮਰਨ ਕਬੂ ਨਾ ਚੂਰੇ, ਉਹਨਾਂ ਨੂੰ ਕੋਈ ਝੋਰਾ ਨਹੀਂ ਸਹਿਣ ਕਰਨਾ ਪਿਆ ਸੈਣ ਨਾਈ ਜੀ ਨੂੰ। ਸਾਰੇ ਕਿਧਰੇ ਪਰਮਾਤਮਾ ਨੇ ਉਹਨਾਂ ਦੀ ਵਡਿਆਈ ਪ੍ਰਗਟ ਕਰਤੀ। ਬਲਕਿ ਝੋਰਾ ਕਰਨਾ ਸੀ, ਸਜ਼ਾ ਭੁਗਤਣੀ ਸੀ, ਪਰ ਉਲਟਾ ਇਨਾਮ ਮਿਲ ਰਹੇ ਨੇ। ਰਾਜਾ ਜਿਹੜੀ ਆਪਣੇ ਗਲੇ ਦੀ ਕਵਾਏ ਖੋਲ ਕੇ ਉਹਨਾਂ ਦੇ ਗਲੇ 'ਚ ਪਵਾ ਰਿਹਾ ਹੈ ਤੇ ਕਹਿ ਰਿਹਾ ਹੈ ਅੱਜ ਤੇ ਤੂੰ ਮੈਨੂੰ ਆਪਣੇ ਵੱਸ ਹੀ ਕਰ ਲਿੱਤਾ ਹੈ।
ਮਹਾਰਾਜ ਬਰਕਤ ਵਿੱਚ, ਸਿਮਰਨ ਵਿੱਚ ਇੰਨੀਆਂ ਬਰਕਤਾਂ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ। ਮਹਾਰਾਜ ਕਹਿੰਦੇ ਜਿਹੜੇ ਸਿਮਰਨ ਵਿੱਚ ਲੱਗੇ ਰਹਿੰਦੇ ਨੇ ਉਹਨਾਂ ਦੀ ਬਾਣੀ ਕਿਵੇਂ ਦੀ ਹੋ ਜਾਂਦੀ ਹੈ? ਸਦਾ ਹੀ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲੀ, ਹਮੇਸ਼ਾ ਹੀ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲੀ ਬਾਣੀ ਬੋਲਦੇ ਨੇ, ਸੱਚੀ ਗੱਲ ਕਰਦੇ ਨੇ, ਸੱਚ ਬੋਲਦੇ ਨੇ। ਜੋ ਸਿਮਰਨ ਕਰਦੇ ਨੇ ਉਹ ਮਿੱਠੇ ਹੋ ਜਾਂਦੇ ਨੇ। ਪਰਮਾਤਮਾ ਦੀ ਸਿਫਤ ਜਿਹੜੀ ਮਿੱਠੀ ਹੈ ਉਹਨਾਂ ਦੇ ਮੂੰਹ ਤੋਂ ਸੁਣ ਕੇ ਸੁਣਨ ਵਾਲੇ ਵੀ ਜਿਹੜੇ ਨੇ ਉਹ ਵੀ ਮਿੱਠੇ ਹੋ ਜਾਂਦੇ ਨੇ। ਜਾਂ ਇੰਜ ਜਾਣੋ ਪਰਮਾਤਮਾ ਦੀ ਜਿਹੜੀ ਬਾਣੀ ਹੈ, ਜਿਹੜੀ ਗਿਆਨ ਰੂਪ ਹੈ, ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ ਤੇ ਉਹਨਾਂ ਦੇ ਜਿਹੜੇ ਵਚਨ ਨੇ ਉਹ ਵੀ ਗਿਆਨ ਪੂਰਵਕ ਹੋ ਜਾਂਦੇ ਨੇ। ਇਹ ਨਾ ਜਾਣੋ ਕਿ ਜੋ ਸਿਮਰਨ ਕਰਦੇ ਨੇ ਉਹ ਹੋਰ ਕੁਝ ਬੋਲਦੇ ਹੀ ਨਹੀਂ, ਸਿਰਫ ਸ਼ਬਦ ਬੋਲਦੇ ਨੇ, ਬਾਣੀ ਪੜ੍ਹਦੇ ਨੇ। ਉਹ ਜੋ ਵੀ ਬੋਲਦੇ ਨੇ ਨਾ ਮਿੱਠਾ ਬੋਲਦੇ ਨੇ, ਜਿਹਦੇ ਐਸਾ ਬੋਲਦੇ ਨੇ ਜਿਹੜਾ ਪਰਮਾਤਮਾ ਦੇ ਚਰਨਾਂ 'ਚ ਭੇਟ ਹੋ ਸਕੇ। ਕਹਿਣ ਤੋਂ ਕੀ ਭਾਵ ਹੈ, ਕੋਈ ਨਿੰਦਾ ਚੁਗਲੀ ਨਹੀਂ ਕਰਦੇ। ਮਿੱਠ ਬੋਲਣਾ ਜੀ ਹਰ ਸੱਜਣ ਸੁਆਮੀ ਮੋਰਾ। ਉਹ ਮਿੱਠਾ ਬੋਲਦੇ ਨੇ, ਉਹ ਕਿਸੇ ਦੀ ਨਿੰਦਾ ਚੁਗਲੀ ਨਹੀਂ ਬੋਲਦੇ, ਕਿਸੇ ਨਾਲ ਵੈਰ ਨਹੀਂ ਕਮਾਉਂਦੇ, ਐਸਾ ਬੋਲ ਨਹੀਂ ਬੋਲਦੇ ਜਿਹਦੇ 'ਚ ਵੈਰ ਹੋਏ, ਕਿਸੇ ਨਾਲ ਕਿਸੇ ਦਾ ਦੁੱਖ ਦਿਲ ਦੁਖੇ, ਐਵੇਂ ਦੇ ਕੰਮ ਨਹੀਂ ਕਰਦੇ। ਪ੍ਰਭ ਕੈ ਸਿਮਰਨ ਹਰ ਗੁਣ ਬਾਣੀ, ਪ੍ਰਭ ਕੈ ਸਿਮਰਨ ਸਹਿਜ ਸਮਾਨੀ। ਕਹਿੰਦੇ ਜਦੋਂ ਵਾਹਿਗੁਰੂ ਸਿਮਰਨ ਵਿੱਚ ਲੱਗੇ ਰਹਿੰਦੇ ਆ ਤੇ ਸਹਿਜ ਹੀ ਪਰਮਾਤਮਾ ਵਿੱਚ ਸਮਾ ਜਾਈਦਾ, ਪਤਾ ਹੀ ਨਹੀਂ ਚੱਲਦਾ ਕਿ ਸਿਮਰਨ ਵਿੱਚ ਲੱਗੇ ਲੱਗੇ ਅਸੀਂ ਕਦੋਂ ਉਹ ਜਹਾਜ਼ੇ ਉਹ ਅਵਸਥਾ ਆ ਗਈ ਜਦੋਂ ਸਮਾਈ ਗਏ ਹਾਂ। ਬੜੀ ਸਹਿਜੇ ਹੀ ਆ ਜਾਂਦੀ ਹੈ। ਮਹਾਰਾਜ ਕਹਿੰਦੇ ਐਵੇਂ ਨਹੀਂ ਕਿ ਬਈ ਬੜਾ ਹੀ ਸਾਨੂੰ ਕੋਈ ਦੁੱਖ ਝੇਲਣੇ ਪਏ, ਸਰੀਰ ਨੂੰ ਕੋਈ ਤਪਾਣਾ ਪਿਆ। ਸਿਮਰਨ ਵਿੱਚ ਆਨੰਦ ਹੈ, ਸ਼ੁਰੂ ਵਿੱਚ ਵੀ ਆਨੰਦ, ਵਿੱਚ ਵੀ ਆਨੰਦ, ਸਦਾ ਹੀ ਆਨੰਦਦਾਈ ਸਿਮਰਨ ਹੈ। ਇਹਦੇ ਕਰਨ ਨਾਲ ਸਹਿਜੇ ਹੀ ਬੜੇ ਸੌਖੇ ਤਰੀਕੇ ਨਾਲ ਹੀ ਮਹਾਰਾਜ ਕਹਿੰਦੇ ਪਰਮਾਤਮਾ ਵਿੱਚ ਜਿਹੜੀ ਹੈ ਉਹ ਸਮਾਈ ਹੋ ਜਾਂਦੀ ਹੈ। ਪ੍ਰਭ ਕੈ ਸਿਮਰਨ ਨਿਹਚਲ ਆਸਨ। ਦੇ ਜਦੋਂ ਸਿਮਰਨ ਵਿੱਚ ਉਤਰਦੇ ਹਾਂ ਤੇ ਜਿਹੜਾ ਸਾਨੂੰ ਨਿਹਚਲ ਆਸਨ ਜਿਹੜਾ ਉਹ ਨਿਹਚਲ ਪਦਵੀ ਪ੍ਰਾਪਤ ਹੁੰਦੀ ਹੈ, ਜਿਵੇਂ ਧਰੁਵ ਜੀ ਨੂੰ ਪ੍ਰਾਪਤ ਹੋਈ, ਜਿੱਥੇ ਫਿਰ ਜਨਮ ਮਰਨ ਵਿੱਚ ਨਹੀਂ ਆਉਣਾ ਪੈਂਦਾ। ਜਿਹੜਾ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬੋਹਰ ਨਾ ਹੋਏਗੋ ਫੇਰਾ, ਐਸੀ ਜਿਹੜੀ ਨਿਹਚਲ ਪਦਵੀ ਜਿਹੜੀ ਹੈ ਪ੍ਰਾਪਤ ਹੋ ਜਾਂਦੀ ਹੈ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨਾ ਜਨਮ ਜਰਾ। ਉਹ ਨਿਹਚਲ ਆਸਨ ਸਾਨੂੰ ਪ੍ਰਾਪਤ ਹੋ ਜਾਂਦਾ ਹੈ ਸਿਮਰਨ ਦੇ ਸਦਕੇ। ਪ੍ਰਭ ਕੈ ਸਿਮਰਨ ਕਮਲ ਬਿਗਾਸਨ। ਕਹਿੰਦੇ ਸਿਮਰਨ ਦੇ ਸਦਕੇ ਕੀ ਹੁੰਦਾ ਹੈ, ਜਿਹੜੀ ਸਾਡੀ ਕੁੰਡਲੀ ਜਿਹੜੀ ਉਲਝੀ ਹੋਈ ਹੈ ਨਾ, ਉਹ ਜਿਹੜੀ ਹੈ ਸੁਲਝ ਜਾਂਦੀ ਹੈ। ਕੁੰਡਲੀ ਸੁਝੀ ਸਾਧ ਸੁਲਝੀ ਸਾਧ ਸੰਗਤ, ਸੰਗਤ ਦੇ ਆਸਰੇ ਸਿਮਰਨ ਕਰਦੇ ਹੋਏ ਸੁਲਝ ਪੈਂਦੀ ਹੈ ਬੜੇ ਸਹਿਜੇ। ਉਹਨਾਂ ਨਾਲ ਉਹਨੂੰ ਸੁਲਝਾਉਣ ਲਈ ਜੋਗੀ ਬੜੇ ਬੜੇ ਪ੍ਰਾਣਾਯਾਮ ਕਰਦੇ, ਬੜੇ ਬੜੇ ਯੋਗ ਸਾਧਨ ਕਰਦੇ, ਪਰ ਮਹਾਰਾਜ ਕਹਿੰਦੇ ਸਿਮਰਨ ਨਾਲ ਸਹਿਜੇ ਹੀ ਸੁਲਝ ਕੇ ਹਿਰਦੇ ਕਵਲ ਜਿਹੜਾ ਉਹ ਖਿੜ ਪੈਂਦਾ, ਸਿੱਧੀ ਹੋ ਜਾਂਦੀ ਹੈ। ਹਿਰਦੇ ਕਵਲ ਖਿੜਨ ਨਾਲ ਮੈਤਰੀ, ਕਰੁਣਾ, ਇਹ ਸਾਰੇ ਜਿਹੜੇ ਗੁਣ ਨੇ ਨਾ ਪਰਉਪਕਾਰ ਜਿਹੜੇ ਮਹਾਰਾਜ ਪਹਿਲੇ ਦੱਸਦੇ ਰਹੇ ਨੇ ਕਿ ਮੁਖ ਸੁਹਾਵਾ ਹੋਣਾ, ਆਤਮ ਨੂੰ ਜਿੱਤ ਲੈਣਾ, ਨਿਰਮਲ ਰੀਤ ਹੋਣੀ, ਆਨੰਦ ਦੇ ਘਨੇਰੇ ਹੀ ਆਨੰਦ ਹੋਣੇ, ਇਹ ਸਾਰੀ ਹੀ ਬਰਕਤਾਂ ਮਿਲ ਜਾਂਦੀਆਂ। ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਕਮਲ ਬਿਗਾਸਨ, ਜੋਗੀਆਂ ਆਕਣ ਜੋਗ ਨਹੀਂ ਸਾਧਣੇ ਪੈਂਦੇ, ਸਿਮਰਨ ਕਰਦਿਆਂ ਹੀ ਹਿਰਦੇ ਰੂਪੀ ਕਵਲ ਜਿਹੜਾ ਉਹ ਖਿੜ ਪੈਂਦਾ ਹੈ, ਕੁੰਡਲੀ ਜਿਹੜੀ ਹੈ ਉਹ ਸਿੱਧੀ ਹੋ ਜਾਂਦੀ ਹੈ। ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸਿਮਰਨ ਦੇ ਸਦਕੇ ਅਨਹਦ, ਜਿਹਦੀ ਕੋਈ ਹੱਦ ਹੀ ਨਹੀਂ ਹੈ, ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਐਸੇ ਅੰਦਰ ਨਾਦ ਚੱਲਣ ਲੱਗ ਜਾਂਦੇ ਨੇ। ਅਸੀਂ ਕਹਿੰਦੇ ਹਾਂ ਸੋਦਰ ਤੇਰਾ ਕੇਹਾ ਸੋਗਰ ਕੇਹਾ ਜਿਤਬੈ ਸਰਬ ਸਮਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾ। ਉੱਤੇ ਅਨੇਕਾਂ ਹੀ ਨਾਦ ਵੱਜਦੇ ਪਏ ਨੇ ਜਿਹੜੇ ਗਿਣਤੀ ਤੋਂ ਪਰੇ ਨੇ। ਉਹ ਨਾਦ ਜਿਹੜੇ ਨੇ ਸਾਨੂੰ ਅੰਦਰ ਸਾਡੇ ਚਰਨਾਟਾਂ ਛਿੜ ਜਾਂਦੀਆਂ ਨੇ ਤੇ ਸਾਨੂੰ ਸੁਣਨ ਲੱਗ ਪੈਂਦੇ ਨੇ। ਕਿਉਂ? ਕਿਉਂਕਿ ਸਿਮਰਨ ਦੇ ਸਦਕੇ ਸੋਦਰ ਤੇਰਾ ਕੇਹਾ, ਅਸੀਂ ਦਰ ਤੱਕ ਪਹੁੰਚ ਗਿਆ ਮਾਲਕ ਦੇ। ਜਿੱਦੇ ਘਰ ਚਲੇ ਜਾਈਏ ਫਿਰ ਉਹਦੇ ਘਰ ਦੀ ਆਵਾਜ਼ਾਂ ਵੀ ਤੇ ਸੁਣਾਈ ਦਿੰਦੀਆਂ ਨੇ। ਉਹਦੇ ਘਰ ਦੀਆਂ ਆਵਾਜ਼ਾਂ ਜਿਹੜੇ ਨਾਦ ਨੇ ਮਿੱਠੇ, ਇਹ ਜਿਹੜਾ ਅਸੀਂ ਜੋ ਕੀਰਤਨ ਸੁਣਦੇ ਹਾਂ ਸਾਜ਼ਾਂ ਨਾਲ, ਜੋ ਅਸੀਂ ਹੁਣੇ ਲਾਹਾ ਲੈ ਰਹੇ ਸੀ, ਉਹ ਕੀਰਤਨ ਤੇ ਬੰਦ ਹੋ ਜਾਂਦਾ ਨਾ, ਪਰ ਜਿਹੜਾ ਅੰਦਰ ਫਿਰ ਕੀਰਤਨ ਨਾਦ ਵੱਜਣ ਲੱਗ ਜਾਂਦਾ ਉਹ ਕਦੀ ਬੰਦ ਨਹੀਂ ਹੁੰਦਾ। ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਇਹ ਨਾਮ ਦੇ ਧਾਰੇ ਸਭ ਕੁਝ ਟਿਕਿਆ ਹੋਇਆ ਹੈ ਤੇ ਸਾਨੂੰ ਨਾਮ ਫਿਰ ਸੁਣਨ ਲੱਗ ਪੈਂਦਾ ਹੈ, ਆਪਣੇ ਅੰਦਰ ਵੀ ਤੇ ਬਾਹਰ ਵੀ, ਕਿਉਂਕਿ ਨਾਮ ਦੇ ਆਸਰੇ ਸਭ ਕੁਝ ਟਿਕਿਆ ਹੈ। ਵਿਣ ਨਾਵੇਂ ਨਾਹੀ ਕੋ ਥਾਉ, ਜੇਤਾ ਸੁਣਨਾ ਤੇਤਾ ਨਾਉ। ਜਿੰਨਾ ਸੁਣਦੇ ਆ ਉਹ ਸਾਰਾ ਨਾਮ ਹੀ ਸਾਨੂੰ ਪ੍ਰਤੀਤ ਹੋਣ ਲੱਗ ਜਾਂਦਾ ਹੈ, ਕਿਉਂਕਿ ਵਿਣ ਨਾਵੇਂ ਨਾਹੀ ਕੋ ਥਾਉ, ਕੋਈ ਵੀ ਐਸਾ ਥਾਂ ਨਹੀਂ ਜਿੱਥੇ ਨਾਮ ਨਹੀਂ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਜਦੋਂ ਸਿਮਰਨ ਕਰਦੇ ਹਾਂ ਤੇ ਐਵੇਂ ਜਿਵੇਂ ਅੰਦਰੋਂ ਉੱਪਰੋਂ ਪਾਣੀ ਪਾ ਰਹੇ ਹਾਂ ਬੋਰਿੰਗ ਦੇ ਵਿੱਚ ਤੇ ਥੱਲੋਂ ਦੀ ਝਰਨਾ ਫੁੱਟੇਗਾ, ਫਿਰ ਬੋਰਿੰਗ ਵਾਲਾ ਪਾਣੀ ਨਿਕਲ ਆਇਆ। ਤੇ ਐਵੇਂ ਸਾਡੇ ਅੰਦਰ ਜਿਹੜੇ ਨੇ ਅਨਹਦ ਨਾਦ ਵਾਜੇ ਅਨਹਦ ਤੂਰੇ। ਜਦੋਂ ਅਸੀਂ ਕਹਿੰਦੇ ਹਾਂ ਗੁਰ ਚਰਨ ਲਾਗੇ, ਜਦੋਂ ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਉਹ ਤੂਰੇ ਦਾ ਮਤਲਬ ਇਹ ਹੈ ਕਿ ਬੜੀ ਜ਼ੋਰ ਦੀ, ਐਨ ਪੂਰੇ ਤੂਰ ਤੇ ਅੰਦਰ ਪੂਰੇ ਖੜਖੜਾ ਨਾਲ ਉਹ ਨਾਦ ਸੁਣਨ ਲੱਗ ਪੈਂਦੇ ਨੇ, ਜਿਹਦੇ 'ਚ ਕੋਈ ਸ਼ੰਕਾ ਨਹੀਂ ਰਹਿੰਦੀ ਕਿ ਇਹ ਨਾਦ ਨਹੀਂ ਨੇ। ਸੁਖ ਪ੍ਰਭ ਸਿਮਰਨ ਕਾ ਅੰਤ ਨਾ ਪਾਰ। ਸਿਮਰਨ ਵਿੱਚ ਕਿੰਨਾ ਸੁੱਖ ਹੈ ਇਹਦਾ ਨਹੀਂ ਅੰਤ ਪਾਇਆ ਜਾ ਸਕਦਾ। ਜੇ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ ਤੇ ਉਹਦੇ ਕੋਲੋਂ ਮਿਲਣ ਵਾਲੇ ਸੁੱਖਾਂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ ਕਿ ਉਹਦੇ ਨਾਮ ਵਿੱਚ ਕਿੰਨੇ ਸੁੱਖ ਨੇ। ਨਾ ਉਰਲਾ ਪਾਸਾ ਫੜਿਆ ਜਾਂਦਾ ਹੈ, ਨਾ ਪਰਲਾ ਪਾਸਾ ਫੜਿਆ ਜਾਂਦਾ ਹੈ ਕਿ ਕਿੰਨੇ ਹੀ ਘਣੇ ਨੇ ਸੁੱਖ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਉਹ ਘਨੇਰੇ ਹੀ ਸੁੱਖ, ਘਣਾ ਹੀ ਆਨੰਦ ਪ੍ਰਾਪਤ ਹੁੰਦਾ ਹੈ, ਜਿਹੜਾ ਗਿਣਿਆ ਮਿਣਿਆ ਨਹੀਂ ਜਾ ਸਕਦਾ, ਨਾਪਿਆ ਨਹੀਂ ਜਾ ਸਕਦਾ ਕਿ ਕਿੰਨਾ ਕੁ ਜਿਹੜਾ ਹੈ ਉਹ ਸੁੱਖ ਪ੍ਰਾਪਤ ਹੋਏਗਾ। ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ। ਇੱਥੇ ਸਾਰੇ ਮਇਆ, ਇਹ ਦੇਖੋ ਜਿਹੜੀ ਅਸੀਂ ਹੁਣੇ ਪਾਠ ਵੀ ਕਰਦੇ ਆ ਨਾ ਬਾਣੀ ਦੇ, ਤੇ ਆਪ ਜੀ ਅੱਖਰ ਦੇ ਉਚਾਰਨ ਵੱਲ ਵੀ ਧਿਆਨ ਦਿਓ ਕਿ ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ, ਜਿਨ੍ਹਾਂ ਨੂੰ ਪਰਮਾਤਮਾ ਦੀ ਮਇਆ ਦਇਆ ਹੁੰਦੀ ਹੈ ਉਹੀ ਸਿਮਰਨ ਕਰਦੇ ਨੇ। ਮਹਾਰਾਜ ਸਾਰੀ ਜਿਹੜਾ ਜਿੰਨੀਆਂ ਵੀ ਪੌੜੀਆਂ ਆ ਰਹੀਆਂ ਨੇ ਨਾ, ਜਿੰਨੇ ਪਦੇ ਨੇ, ਅਸ਼ਟਪਦੀ 8 ਪਦੇ ਨੇ, ਇਹ ਹੁਣ ਸੱਤਵਾਂ ਪਦਾ ਚੱਲ ਰਿਹਾ, ਤੇ ਹਰ ਪਦੇ ਦੇ ਅਖੀਰ ਵਿੱਚ ਇਹ ਸਾਨੂੰ ਦੱਸ ਰਹੇ ਨੇ ਕਿ ਨਦਰ ਨਾਲ, ਕਿਰਪਾ ਨਾਲ ਹੀ ਸਿਮਰਿਆ ਜਾਂਦਾ ਹੈ। ਇਹਦਾ ਮਤਲਬ ਜੇ ਭਾਗਾਂ 'ਚ ਨਹੀਂ ਵੀ ਲਿਖਿਆ ਤਾਂ ਵੀ ਮਿਲ ਜਾਂਦਾ ਹੈ। ਇਸ ਕਰਕੇ ਅਸੀਂ ਕਦੇ ਵੀ ਇਹ ਨਾ ਕਹੀਏ ਸਾਡੇ ਭਾਗਾਂ 'ਚ ਨਹੀਂ ਲਿਖਿਆ, ਸਾਨੂੰ ਹੁਕਮ ਹੀ ਨਹੀਂ ਹੈ, ਹੁਕਮ ਹੋਏਗਾ ਤੇ ਜਪਾਂਗੇ। ਇਹ ਆਲਸੀ ਵਾਲੀ ਗੱਲ ਹੈ। ਤੁਸੀਂ ਜਪਣਾ ਚਾਹੁੰਦੇ ਹੀ ਨਹੀਂ ਸੀ ਤੇ ਕਰਕੇ ਤੁਸੀਂ ਬੜੀ ਹੁਸ਼ਿਆਰੀ ਨਾਲ ਜਵਾਬ ਦਿੱਤਾ ਹੈ ਕਿ ਜਦੋਂ ਹੁਕਮ ਹੋਏਗਾ, ਸਭ ਕੁਝ ਹੁਕਮ ਵਿੱਚ ਹੁੰਦਾ ਹੈ। ਤੇ ਮਹਾਰਾਜ ਤੇ ਕਹਿ ਰਹੇ ਨੇ, ਮਹਾਰਾਜ ਨੇ ਤੇ ਪਹਿਲੇ ਅੱਖਰ 'ਚ ਹੀ ਹੁਕਮ ਦੇ ਦਿੱਤਾ ਸਿਮਰੋ, ਤੇ ਤੁਸੀਂ ਇਸ ਹੁਕਮ ਨੂੰ ਮੰਨ ਨਹੀਂ ਰਹੇ ਨਾ। ਤੁਸੀਂ ਕਹਿੰਦੇ ਹੋ ਕਿ ਹੁਕਮ ਹੋਏਗਾ ਤੇ ਸਿਮਰਾਂਗੇ, ਤੁਸੀਂ ਹੁਕਮ ਨੂੰ ਮੰਨ ਹੀ ਨਹੀਂ ਰਹੇ, ਮਹਾਰਾਜ ਤੇ ਹੁਕਮ ਕੀਤਾ ਹੋਇਆ ਹੈ। ਫਿਰ ਵੀ ਜੇ ਤੁਹਾਡੇ ਕੋਲ ਹੁਕਮ ਨਹੀਂ ਮੰਨਿਆ ਜਾ ਰਿਹਾ ਤੇ ਫਿਰ ਸਾਡੇ ਵਾਸਤੇ ਕੀ ਹੁਕਮ ਹੈ? ਜੇ ਸਾਡੇ ਸਾਰਿਆਂ ਕੋਲ ਹੁਕਮ ਨਹੀਂ ਮੰਨਿਆ ਜਾ ਰਿਹਾ ਕਿ ਅਸੀਂ ਮਹਾਰਾਜ ਕੋਲੋਂ ਕਿਰਪਾ ਮੰਗੀਏ ਕਿ ਮਹਾਰਾਜ ਤੁਸੀਂ ਕਹਿੰਦੇ ਹੋ ਸਿਮਰੈ ਸੇ ਜਨ ਜਿਨ ਕੋ ਪ੍ਰਭ ਮਇਆ, ਜਿਨ੍ਹਾਂ ਨੂੰ ਤੁਹਾਡੀ ਦਇਆ ਹੁੰਦੀ ਹੈ, ਨਦਰ ਕਰੇ ਤਾਂ ਸਿਮਰਿਆ ਜਾਏ। ਮਹਾਰਾਜ ਜਿਨ੍ਹਾਂ ਤੇ ਨਦਰ ਹੁੰਦੀ ਹੈ ਉਹੀ ਸਿਮਰਦੇ ਨੇ। ਮਹਾਰਾਜ ਕਿਰਪਾ ਕਰੋ, ਗੁਰ ਪ੍ਰਸਾਦ ਨਾਲ ਹੀ ਸਭ ਕੁਝ ਮਿਲਦਾ ਹੈ। ਆਪ ਜੀ ਕਿਰਪਾ ਕਰੋ, ਜੇ ਉੱਥੇ ਨਹੀਂ ਲਿਖਿਆ ਸੀ ਮੇਰੇ ਕਰਮਾਂ ਵਿੱਚ ਸਿਮਰਨ ਕਰਨਾ ਭਗਤੀ, ਤੇ ਮਹਾਰਾਜ ਆਪ ਜੀ ਦੀ ਤੇ ਵੂੜੀ ਕਲਾਮ ਹੈ, ਸਭਨਾ ਲਿਖਿਆ ਵੂੜੀ ਕਲਾਮ, ਇਹ ਤੇ ਸਦਾ ਲਗਾਤਾਰ ਚੱਲਣ ਵਾਲੀ ਕਲਮ ਹੈ ਮਹਾਰਾਜ, ਰੁਕਦੀ ਤੇ ਨਹੀਂ। ਕਲਮ ਤੇ ਆਪ ਜੀ ਦੇ ਹੱਥ ਤੇ ਹੈ ਮਹਾਰਾਜ, ਇਹ ਹੁਣ ਲਿਖ ਦਿਓ ਮੇਰੇ ਕਰਮਾਂ 'ਚ। ਕੋਈ ਐ ਤੇ ਨਹੀਂ ਕਿ ਵਰਕੇ ਅੱਗੇ ਮਹਾਰਾਜ ਕੋਲ ਨਹੀਂ ਹੈ ਲਿਖਣ ਲਈ, ਮਹਾਰਾਜ ਤੇ ਸਰਬ ਕਲਾ ਸਮਰੱਥ ਨੇ। ਇਸ ਕਰਕੇ ਅਸੀਂ ਹਮੇਸ਼ਾ ਹੀ ਬੇਨਤੀ ਕਰਨੀ ਮਹਾਰਾਜ ਨੂੰ, ਇਹ ਨਹੀਂ ਕਹਿਣਾ ਕਿ ਹੁਕਮ ਹੀ ਨਹੀਂ ਹੈ, ਹੁਕਮ ਹੋਏਗਾ ਤੇ, ਇਹ ਨਿਰਾਸ਼ਾ ਵਾਲੀਆਂ ਗੱਲਾਂ ਨਹੀਂ ਕਰਨੀਆਂ, ਕਿਉਂਕਿ ਮਹਾਰਾਜ ਕਹਿੰਦੇ ਨੇ ਗੁਰ ਕਾ ਸਿੱਖ ਵਡਭਾਗੀ ਹੈ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ। ਮਹਾਰਾਜ ਕਹਿੰਦੇ ਸਭ ਤੋਂ ਵੱਡੇ ਭਾਗ ਹੀ ਗੁਰਸਿੱਖਾਂ ਦੇ ਨੇ। ਫਿਰ ਅਸੀਂ ਕਿਉਂ ਕਹੀਏ ਕਿ ਸਾਡੇ ਭਾਗਾਂ ਵਿੱਚ ਨਹੀਂ ਹੈ? ਸਾਡੇ ਭਾਗਾਂ ਵਿੱਚ ਸਭ ਕੁਝ ਹੈ। ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ।
ਸਿਮਰਹਿ ਸੇ ਜਨ ਜਿਨ ਕੋ ਪ੍ਰਭ ਮਇਆ, ਨਾਨਕ ਤਿਨ ਜਨ ਸਰਨੀ ਪਿਆ। ਉਹਨਾਂ ਦੇ ਮਹਾਰਾਜ ਕਹਿੰਦੇ ਸਰਨੀ ਪੈਂਦੇ ਆ ਜਿਨ੍ਹਾਂ ਨੂੰ ਮਹਾਰਾਜ ਤੁਸੀਂ ਆਪਣੇ ਆਪ ਸਿਮਰਾਂਦੇ ਹੋ, ਜਿਨ੍ਹਾਂ ਨੂੰ ਤੁਸੀਂ ਚੇਤੇ ਕਰਾਉਂਦੇ ਹੋ, ਜਿਨ੍ਹਾਂ ਨੂੰ ਤੁਸੀਂ ਅੱਠੇ ਪਹਿਰ ਦੀ ਸਵਾਸ ਸਵਾਸ ਦੀ ਬੰਦਗੀ ਬਖਸ਼ ਦਿੱਤੀ ਹੈ, ਜੋ ਤੁਹਾਡੇ ਵਿੱਚ ਹੀ ਆਪਣੇ ਮਨ ਨੂੰ ਪਰਚਾਈ ਰੱਖਦੇ ਨੇ, ਉਹਨਾਂ ਦੇ ਚਰਨੀ ਪੈਂਦੇ ਆ, ਉਹਨਾਂ ਦੀ ਸਰਣ ਤੱਕਦੇ ਆ, ਉਹਨਾਂ ਦੀ ਸੰਗਤ ਕਰਦੇ ਆ। ਇਹ ਅਸੀਂ ਜੋ ਸੰਗਤ ਕਰ ਰਹੇ ਹਾਂ, ਇਹਦਾ ਇਹੀ ਲਾਹਾ ਹੈ ਕਿ ਜੋ ਨਾਮ ਹੈ ਉਹਦਾ ਕਿਣਕਾ ਅੰਦਰ ਵਸਣ ਲੱਗ ਪਏ, ਨਾਮ ਚੰਗਾ ਲੱਗੇ। ਅਸੀਂ ਪਹਿਲੀ ਪੰਕਤੀ ਕੀਤੀ ਨਾ ਜੋ ਸੈਣ ਨਾਈ ਦੀ, ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਕਬੀਰ ਜੀ ਦਾ ਪ੍ਰਤਾਪ ਸੁਣਿਆ ਉਹਨਾਂ ਨੇ, ਪਰ ਕਬੀਰ ਜੀ ਦੀ ਵਡਿਆਈ ਸੁਣੀ। ਤੇ ਧੰਨਾ ਜੱਟ ਜੀ ਦਾ ਇਹੀ ਹੁੰਦਾ ਹੈ ਕਿ ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ। ਸਾਰੇ ਭਗਤਾਂ ਦੀ ਜਦੋਂ ਗੱਲਾਂ ਸੁਣੀਆਂ ਧੰਨਾ ਜੀ ਤੇ ਇੰਨੀ, ਤੇ ਉਹ ਭਗਤੀ ਕਰਨ ਲੱਗ ਗਏ। ਅਸੀਂ ਵੀ ਤੇ ਹੁਣ ਸਭ ਦੀ ਵਡਿਆਈ ਸੁਣ ਰਹੇ ਹਾਂ ਨਾ ਕਿ ਨਾਮ ਵਿੱਚ ਕੈਸੀ ਬਰਕਤਾਂ ਨੇ, ਸਾਰਿਆਂ ਨੇ ਨਾਮ ਕਿਵੇਂ ਜਪਿਆ, ਤੇ ਫਿਰ ਅਸੀਂ ਵੀ ਭਗਤੀ ਕਰਨ ਲੱਗ ਜਾਈਏ। ਇਹ ਸਾਰੀ ਜਦੋਂ ਸੁਣਦੇ ਆ ਨਾ ਸਿੱਖਾਂ ਦੇ, ਗੁਰਸਿੱਖਾਂ ਦੇ, ਭਗਤਾਂ ਦੇ, ਇਹ ਸਾਡੇ ਅੰਦਰ ਦੀ ਮੈਲ ਕੱਟਦੇ ਨੇ। ਸਾਨੂੰ ਅਗਲੀਆਂ ਅਵਸਥਾ ਬਾਰੇ ਪਤਾ ਚੱਲਦਾ ਹੈ ਤੇ ਸਾਡੀ ਜਿਹੜੀ ਹੈ ਨਾ ਉਹ ਆਕਰਸ਼ਣ ਵੱਧਦਾ ਹੈ। ਫਿਰ ਅਸੀਂ ਮਿੰਨਤਾਂ ਕਰਦੇ ਹਾਂ। ਜਿਸ ਚੀਜ਼ ਬਾਰੇ ਜਿੰਨਾ ਜ਼ਿਆਦਾ ਸੁਣੋਗੇ, ਪੜ੍ਹੋਗੇ, ਵੇਖੋਗੇ, ਉਹਨੂੰ ਮਾਣੋਗੇ, ਉਹਨੂੰ ਲੈਣ ਤੇ ਉਹਨੂੰ ਮਾਣਨ ਤੇ ਜਿਹੜਾ ਚਿੱਤ ਕਰਨ ਲੱਗ ਪਏਗਾ। ਫਿਰ ਅਸੀਂ ਨਾਮ ਵੱਲ ਅੱਗੇ ਵਧਾਂਗੇ, ਸਾਡੇ ਮੈਲ ਕੱਟਣੀ ਸ਼ੁਰੂ ਹੋ ਜਾਏਗੀ। ਤੇ ਜਦੋਂ ਜੋ ਭਗਤ ਜਨ ਨੇ, ਜੇ ਉਹਨਾਂ ਨੇ ਵੀ ਐਸੇ ਜੁਗਤੀ ਨਾਲ ਪਾਇਆ ਹੈ ਕਿ ਵੱਡੇ ਭਗਤਾਂ ਦੇ ਗੁਣ ਸੁਣੇ ਤੇ ਭਗਤੀ ਵਿੱਚ ਲੱਗ ਗਏ, ਤੇ ਅਸੀਂ ਵੀ ਤੇ ਸੰਗਤ ਵਿੱਚ ਸੁਣ ਰਹੇ ਹਾਂ, ਅਸੀਂ ਵੀ ਭਗਤੀ ਵਿੱਚ ਲੱਗ ਜਾਈਏ। ਪਰ ਜਿਹੜੀ ਮਿੰਨਤ ਹੈ ਉਹ ਮਹਾਰਾਜ ਦੀ ਕਰਨੀ ਹੈ ਤੇ ਉਦਮ ਨੇ ਜਿਹੜੇ ਉਹ ਆਪਣੇ ਕਰਨੇ ਨੇ। ਜਦੋਂ ਸਿਮਰਨ ਕਰਦੇ ਹਾਂ, ਮਹਾਰਾਜ ਕਹਿੰਦੇ ਸਾਰੇ ਕਾਰਜ ਪੂਰੇ ਹੁੰਦੇ, ਕੋਈ ਝੋਰਾ ਨਹੀਂ ਰਹਿੰਦਾ। ਕਿੰਨੇ ਹੀ ਭਗਤਾਂ ਦੇ ਜ਼ਿਕਰ ਨੇ, ਕਬੀਰ ਜੀ ਦਾ ਵੀ ਕਹਿੰਦੇ ਨਾ, ਸੁਣ ਪ੍ਰਤਾਪ ਕਬੀਰ ਦਾ। ਕਬੀਰ ਜੀ ਦਾ ਵੀ ਤੇ ਇਹੀ ਪ੍ਰਤਾਪ ਸੀ। ਜਿਹੜੇ ਵੈਰੀ ਨੇ ਕਬੀਰ ਜੀ ਪਾਸ ਕਿੰਨੀ ਗਰੀਬੀ ਸੀ, ਪਰ ਉਹਨਾਂ ਨੇ ਕਦੀ ਇਹ ਤੇ ਨਹੀਂ ਕਿਹਾ ਪਰਮਾਤਮਾ ਨੂੰ ਕਿ ਮੈਨੂੰ ਜਿਹੜੀ ਧਨ ਦੌਲਤ ਦੇ ਦਿਓ। ਬੜੀ ਗਰੀਬੀ ਸੀ। ਪੰਡਤਾਂ ਨੇ ਕੀ ਕੀਤਾ ਕਿ ਉਹਨਾਂ ਦੇ ਨਾਮ ਦਾ ਢਿੰਡੋਰਾ ਸਾਰੇ ਪਾਸੇ ਦੂਰ ਦੂਰ ਤੱਕ ਫਿਰਵਾਤਾ ਕਿ ਇਸ ਦਿਨ, ਇੱਕ ਨਿਸ਼ਚਿਤ ਦਿਨ ਨੂੰ ਕਬੀਰ ਜੀ ਦੇ ਘਰ ਵੱਡਾ ਭੰਡਾਰਾ ਹੈ ਤੇ ਸਾਰੇ ਜਿਹੜੇ ਨੇ ਸਾਧੂ ਜਨ ਜਿੰਨੇ ਹੈਗੇ ਨੇ ਉਹ ਸਾਰੀ ਸੰਗਤਾਂ ਆਣ ਤੇ ਛਕਣ ਆ ਕੇ। ਜਦੋਂ ਕਬੀਰ ਜੀ ਜੰਗਲ ਵਿੱਚ ਬੈਠੇ, ਜਾ ਕੇ ਪੇੜ ਥੱਲੇ ਆਪਣੀ ਬੰਦਗੀ ਕਰ ਰਹੇ ਨੇ, ਤੇ ਕੋਈ ਸਾਧੂਆਂ ਦਾ ਟੋਲਾ ਆਇਆ ਤੇ ਕਬੀਰ ਜੀ ਨਾਲ ਮੁਲਾਕਾਤ ਹੋਈ। ਕਬੀਰ ਜੀ ਨੂੰ ਉਹਨਾਂ ਨੇ ਦੇਖਿਆ ਤੇ ਹੋਇਆ ਨਹੀਂ ਸੀ, ਤੇ ਉਹਨੂੰ ਕਬੀਰ ਜੀ ਨੂੰ ਕਹਿੰਦੇ ਨੇ ਤੂੰ ਵੀ ਨਾਲ ਚੱਲ, ਕਬੀਰ ਦੇ ਘਰ ਚੱਲੀਏ, ਉੱਥੇ ਬੜਾ ਹੀ ਵੱਡਾ ਭੰਡਾਰਾ ਹੋਣਾ ਹੈ। ਕਹਿੰਦੇ ਕਬੀਰ ਦੇ ਘਰ ਵੱਡਾ ਭੰਡਾਰਾ ਹੋਣਾ ਹੈ? ਕਬੀਰ ਜੀ ਪੁੱਛ ਰਹੇ ਨੇ ਕਬੀਰ ਦੇ ਘਰ ਵੱਡਾ ਭੰਡਾਰਾ ਹੋਣਾ ਹੈ? ਕਹਿੰਦੇ ਹਾਂ, ਰੋਜ਼ ਢੰਡੋਰੇ ਹੁੰਦੇ ਨੇ, ਬੜੀ ਦੂਰ ਦੂਰ ਤੱਕ ਬੜੀਆਂ ਹੀ ਸੰਗਤਾਂ ਆ ਰਹੀਆਂ ਨੇ, ਚੱਲ ਕੱਲ੍ਹ ਤੱਕ ਉੱਥੇ ਪਹੁੰਚ ਜਾਵਾਂਗੇ।
ਕਬੀਰ ਜੀ ਸੋਚੀ ਪੈ ਗਏ ਵੀ ਮੈਂ ਤੇ ਕੋਈ ਕਿਹਾ ਨਹੀਂ, ਮੇਰੇ ਘਰ ਤੇ ਇੰਨਾ ਖਾਣ ਨੂੰ ਸਮਾਨ ਵੀ ਨਹੀਂ ਹੈਗਾ ਕਿ ਭੰਡਾਰਾ ਹੋਏ, ਤੇ ਹੁਣ ਘਰ ਕਿਸ ਮੂੰਹ ਨਾਲ ਜਾਵਾਂ। ਉੱਥੇ ਹੀ ਬੈਠੇ ਰਹੇ ਪਰਮਾਤਮਾ ਦੇ ਸਿਮਰਨ ਵਿੱਚ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਤੇ ਆਪ ਹੀ ਪਰਮਾਤਮਾ ਨੇ ਆ ਕੇ ਕਬੀਰ ਦਾ ਰੂਪ ਬਣਾਇਆ, ਗੱਡੇ ਭਰ ਕੇ ਅਨਾਜ ਆਇਆ, ਇੰਨਾ ਭੰਡਾਰਾ ਖੁੱਲ੍ਹਾ ਹੋਇਆ, ਸਭ ਨੇ ਛਕਿਆ। ਤੇ ਫਿਰ ਜਦੋਂ ਦੁਬਾਰਾ ਟੋਲਾ ਵਾਪਸ ਜਾ ਰਿਹਾ ਨਾ, ਕਬੀਰ ਜੀ ਨੂੰ ਮਿਲਿਆ, ਕਹਿੰਦੇ ਤੂੰ ਆਇਆ ਹੀ ਨਹੀਂ, ਇੰਨਾ ਵੱਡਾ ਭੰਡਾਰਾ ਹੋਇਆ ਉੱਥੇ, ਸਭ ਨੇ ਰੱਜ ਰੱਜ ਖਾਧਾ। ਤੇ ਕਬੀਰ ਜੀ ਕਹਿੰਦੇ ਕਿ ਮੇਰਾ ਜੋ ਨਾਮ ਹੈ ਉਹ ਤੇ ਹੋ ਰਿਹਾ ਹੈ, ਵੀ ਮੈਂ ਨਾ ਹਮ ਕੀਆ ਨਾ ਕਰ ਸਕੇਂਗੇ, ਨਾ ਕਰ ਸਕੇ ਸਰੀਰ, ਨਾ ਹਮ ਕੀਆ ਨਾ ਕਰ ਸਕੇ ਸਰੀਰ, ਕਿਆ ਜਾਣਾ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਹਿੰਦੇ ਕਬੀਰ ਕਬੀਰ ਹੋ ਰਹੀ ਹੈ, ਕੀਤਾ ਤੇ ਪਰਮਾਤਮਾ ਨੇ ਹੈ। ਪਰ ਕਬੀਰ ਜੀ ਦੀ ਧੀ ਦਾ ਵਿਆਹ ਵੀ, ਕਬੀਰ ਜੀ ਦੇ ਘਰ ਭੰਡਾਰਾ ਵੀ, ਸਭ ਪਰਮਾਤਮਾ ਨੇ ਕਬੀਰ ਦਾ ਰੂਪ ਬਣਾ ਕੇ ਕੀਤਾ ਹੈ। ਮਹਾਰਾਜ ਦੀ ਐਸੀ ਬਰਕਤ ਹੈ ਕਿ ਮਹਾਰਾਜ ਜਿਹੜੇ ਨੇ ਆਪਣੇ ਭਗਤਾਂ ਦੇ ਕੈਸੇ ਕੈਸੇ ਕਾਰਜ ਕਰਦੇ ਨੇ। ਮਿਸਤਰੀ ਮਜ਼ਦੂਰ ਬਣ ਕੇ ਛੱਤ ਵੀ ਪਾ ਦਿੰਦੇ ਨੇ, ਰਾਜੇ ਦੇ ਘਰ ਜਾ ਕੇ ਸੈਣ ਨਾਈ ਦਾ ਰੂਪ ਬਣਾ ਕੇ ਮਾਲਸ਼ਾਂ ਵੀ ਕਰ ਦਿੰਦੇ ਨੇ, ਤੇ ਜਾ ਕੇ ਭੰਡਾਰੇ ਵੀ ਕਰ ਦਿੰਦੇ ਨੇ, ਲੰਗਰ ਪਾਣੀ ਵੀ ਬਣਾ ਦਿੰਦੇ ਨੇ, ਧੀਆਂ ਦੇ ਵਿਆਹ ਵੀ ਕਰ ਦਿੰਦੇ ਨੇ ਆ ਕੇ। ਹੋਰ ਕਿਹੜੇ ਕਾਰਜ ਨੇ ਜਿਹੜੇ ਅਸੀਂ ਕਰਾਣੇ ਨੇ? ਮਹਾਰਾਜ ਤੇ ਸਾਰਾ ਕੁਝ ਹੀ ਕਰ ਦਿੰਦੇ ਨੇ। ਮਹਾਰਾਜ ਕਹਿ ਕੀ ਰਹੇ ਨੇ? ਸਿਮਰਨ ਕਰੋ। ਕਿਸੇ ਨੇ ਗੁਰੂ ਨਾਨਕ ਦੇਵ ਜੀ ਪਾਸੋਂ, ਸਮੇਂ ਦੀ ਸਮਾਪਤੀ ਹੋ ਗਈ, ਕਿਸੇ ਨੇ ਗੁਰੂ ਨਾਨਕ ਦੇਵ ਜੀ ਪਾਸੋਂ ਪੁੱਛਿਆ, ਤੁਸੀਂ ਕਹਿੰਦੇ ਹੋ ਸਿਮਰਨ ਕਰੋ, ਜੇ ਸਾਰੇ ਹੀ ਸਿਮਰਨ ਕਰਨ ਲੱਗ ਜਾਣਗੇ ਕੋਈ ਕਿਰਤ ਹੀ ਨਹੀਂ ਕਰੇਗਾ, ਖਾਵਾਂਗੇ ਕਿੱਥੋਂ, ਜੇ ਅੱਠੇ ਪਹਿਰ ਬੰਦਗੀ 'ਚ ਲੱਗੇ ਰਹਾਂਗੇ। ਹਾਲਾਂਕਿ ਇੱਥੇ ਤੇ ਉਪਦੇਸ਼ ਹੈ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਪਰ ਮਹਾਰਾਜ ਕਹਿੰਦੇ ਫਿਰ ਸ੍ਰਿਸ਼ਟੀ ਪਰਮਾਤਮਾ ਬਣਾਈ ਉਵੇਂ ਦੀ ਦੇਗਾ, ਸਾਰਿਆਂ ਦੀ ਪਾਲਣਾ ਕਰਦਾ ਹੈ। ਜੇ ਜਿਹੜਾ ਮੁੱਖ ਹੁਕਮ ਹੈ ਉਹ ਨਾਮ ਜਪਣ ਦਾ ਹੈ। ਕਹਿੰਦੇ ਫਿਰ ਸ੍ਰਿਸ਼ਟੀ ਉਵੇਂ ਦੀ ਬਣ ਜਾਏਗੀ। ਕਹਿੰਦੇ ਕਿਵੇਂ ਬਈ? ਇਹ ਜਿਹੜੀਆਂ ਸਾਰੀਆਂ ਨਦੀਆਂ ਨੇ ਇਹ ਗਾਵਾਂ ਬਣ ਜਾਣਗੀਆਂ, ਸੁਮ ਹੋਵੇ ਦੁੱਧ ਘਿਓ, ਜਿਹੜੀ ਨਦੀਆਂ ਤੋਂ ਝਰਨੇ ਫੁੱਟਦੇ ਨੇ ਉਹ ਦੁੱਧ ਤੇ ਘਿਓ ਬਣ ਜਾਣਗੇ। ਸਗਲੀ ਧਰਤੀ ਸ਼ੱਕਰ, ਸਾਰੀ ਧਰਤੀ ਸ਼ੱਕਰ ਬਣ ਜਾਏਗੀ। ਖੁਸ਼ੀ ਕਰੇ ਨਿਤ ਜੀਓ, ਹਰ ਰੋਜ਼ ਜਿਹੜਾ ਸਾਰੇ ਜੀ ਨੇ ਉਹ ਖੁਸ਼ੀ ਕਰਿਆ ਕਰਨਗੇ, ਭੰਡਾਰੇ ਹੀ ਖੁੱਲੇ ਹੋ ਜਾਣਗੇ। ਸੱਚਖੰਡ ਵਿੱਚ ਕੋਈ ਕਿਰਤ ਤੇ ਨਹੀਂ ਕਰਦਾ, ਉੱਥੇ ਨਾਮ ਹੀ ਨਾਮ ਹੈ, ਕੀਰਤਨ ਹੀ ਕੀਰਤਨ ਹੈ। ਤੇ ਉੱਥੇ ਵੀ ਤੇ ਮਹਾਰਾਜ ਨੇ ਸਾਰਾ ਕੁਝ ਇੰਤਜ਼ਾਮ ਕੀਤਾ ਹੋਇਆ ਹੈ, ਇੱਥੇ ਵੀ ਮਹਾਰਾਜ ਇੰਤਜ਼ਾਮ ਕਰ ਦਿੰਦੇ ਨੇ। ਇਹ ਕੋਈ ਵਿਚਾਰ ਨਹੀਂ ਹੈ ਕਿ ਬਈ ਅਸੀਂ ਸਾਰੇ ਸਿਮਰਨ ਕਰਨ ਲੱਗ ਜਾਂਗੇ। ਮਹਾਰਾਜ ਦਾ ਉਪਦੇਸ਼ ਸਦਾ ਹੀ ਸੱਚ ਹੁੰਦਾ ਹੈ ਤੇ ਸਭ ਦੀ ਕਲਿਆਣ ਲਈ ਹੁੰਦਾ ਹੈ। ਮਹਾਰਾਜ ਦੇ ਉਪਦੇਸ਼ ਮੰਨਣ ਨਾਲ ਕਦੀ ਕਿਸੇ ਦਾ ਬੁਰਾ ਹੋ ਹੀ ਨਹੀਂ ਸਕਦਾ, ਕੋਈ ਸ਼ੰਕਾ ਕਦੀ ਕਰਨੀ ਨਹੀਂ ਕਿ ਉਪਦੇਸ਼ ਸਾਰੇ ਨਹੀਂ ਕਮਾ ਸਕਦੇ। ਸਿੱਖੀ ਦਾ ਇਹ ਮੁੱਲ ਮੁੱਢ ਸਿਧਾਂਤ ਹੈ ਕਿ ਇਸ ਉਪਦੇਸ਼ ਨੂੰ, ਸਿੱਖੀ ਨੂੰ ਸਾਰਾ ਜਗਤ ਅਪਣਾ ਸਕਦਾ ਹੈ। ਹਾਂ, ਕਿਉਂਕਿ ਇਹਦਾ ਮੁੱਖ ਉਪਦੇਸ਼ ਕੀ ਨੇ? ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਇਹ ਜਿਹੜੇ ਉਪਦੇਸ਼ ਨੇ ਸਾਰੀ ਮਾਨਵਤਾ ਹੀ ਅਪਣਾ ਸਕਦੀ ਹੈ। ਤੇ ਇੱਕ ਦਿਨ ਰਾਜ ਕਰੇਗਾ ਖਾਲਸਾ ਜਗਤ ਗੁਰੂ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੱਖ ਰੂਪ ਵਿੱਚ ਹੋਣਗੇ, ਮਹਾਰਾਜ ਕਿਰਪਾ ਕਰਨਗੇ।
ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।